ਸਾਹਮਣੇ ਨੇ।
ਤੇ ਉਹਦੇ ਚੋਂ ਨਜ਼ਰ ਉੱਤੇ ਸੀਐਮ ਸਾਹਿਬ ਉੱਥੇ ਨਵੇਂ ਸ਼ਹਿਰ ਗਏ ਨੇ ਜੀ, ਨੀਂਹ ਪੱਥਰ ਰੱਖਿਆ ਤੇ ਜਿਸ ਟਾਈਮ ਨੀਂਹ ਪੱਥਰ ਰੱਖਿਆ ਸੀ, ਉਸੇ ਟਾਈਮ ਹੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈੱਡਕੁਆਟਰ ਹੈ ਆਪ ਦਾ ਸਰ, ਉੱਥੇ ਬੇਰੋਜ਼ਗਾਰ ਨੌਜਵਾਨਾਂ ਨੂੰ ਟਿਕਾ ਕੇ ਡਾਂਗਾਂ ਨਾਲ ਕੁੱਟਿਆ ਜਾ ਰਿਹਾ ਸੀ। ਤੁਸੀਂ ਵੇਖੋ, ਇੱਕ ਪਾਸੇ ਸਰਕਾਰ ਕੀ ਕਹਿ ਕੇ ਆਈ ਸੀ ਕਿ ਅਸੀਂ ਚੇਂਜ ਲੈ ਕੇ ਆਵਾਂਗੇ, ਤੇ ਇਹ ਸਾਰਾ ਹਫਤਾ ਜਿਹੜਾ ਸਰ, ਤੁਸੀਂ ਵੇਖੋ, ਸਾਡੀ ਪਛਾਣ ਪੰਜਾਬ ਦੀ ਹੈ ਜੈ ਜਵਾਨ ਤੇ ਜੈ ਕਿਸਾਨ। ਜਵਾਨਾਂ ਦਾ ਕੰਮ ਤੇ ਭਾਜਪਾ ਨੇ ਨਿਬੇੜ ਦਿੱਤਾ ਜਦੋਂ ਭਰਤੀ ਬੰਦ ਕਰਤੀ, ਨਹੀਂ ਤੇ ਕਈ ਸੌ ਸਾਲ ਤੋਂ ਲਗਾਤਾਰ ਹਰ ਪਰਿਵਾਰ ਦੇ ਵਿੱਚੋਂ ਕੋਈ ਇੱਥੇ ਇਹੋ ਜਿਹਾ ਪਰਿਵਾਰ ਨਹੀਂ ਬੈਠਾ ਜਿਹਦਾ ਡਾਇਰੈਕਟ ਇਨਡਾਇਰੈਕਟ ਆਰਮਡ ਫੋਰਸਸ ਨਾਲ ਤਾਅਲੁਕ ਨਾ। ਉਸ ਤੋਂ ਬਾਅਦ ਜੋ ਪਟਿਆਲੇ ਵਿੱਚ ਘਟਨਾ ਹੋਈ ਤੁਹਾਡੇ ਸਾਹਮਣੇ, ਅਜੇ ਤੱਕ ਵੀ ਉਹ ਵਿਰੋਧ ਉਹਦਾ ਜ਼ਬਰਦਸਤ ਚੱਲ ਰਿਹਾ। ਇੱਕ ਕਰਨਲ ਸਾਹਿਬ ਨੂੰ ਇੱਕ ਸਿੱਖ ਸਟੇਟ ਦੇ ਵਿੱਚ ਦਸਤਾਰ ਲਾਹ ਕੇ ਕੁੱਟਿਆ ਜਾਏ, ਮਾਰਿਆ ਜਾਏ। ਤੇ ਉਸ ਤੋਂ ਬਾਅਦ ਜੋ ਕਿਸਾਨਾਂ ਨਾਲ ਹੋਇਆ, ਇਹ ਪਹਿਲੀ ਵਾਰ ਇਤਿਹਾਸ 'ਚ ਵੇਖਿਆ ਕਿ ਕਿਸੇ ਨੂੰ ਘਰ ਸੱਦ ਕੇ, ਪੰਜਾਬ ਦਾ ਸਰ ਇਹ ਕਰੈਕਟਰ ਹੈ ਨਹੀਂ, ਉਹ ਜੇ ਸਾਡਾ ਸਖਤ ਤੋਂ ਸਖਤ ਵਿਰੋਧੀ ਵੀ ਘਰ ਆ ਜੇ ਤੇ ਉਸ ਆਦਮੀ ਨੂੰ ਅਸੀਂ ਹਮੇਸ਼ਾ ਸ਼ੈਲਟਰ ਦਿੰਦੇ ਹਾਂ। ਅਸੀਂ ਕਦੀ ਘਰ ਸੱਦ ਕੇ ਉਹਨੂੰ ਡਿਟੇਨ ਨਹੀਂ ਕਰਵਾਇਆ। ਇਹ ਪਹਿਲੀ ਗਵਰਨਮੈਂਟ ਹੈ ਜਿਹਨੇ ਡਿਟੇਨ ਕਰਾਇਆ। ਦੂਜੇ ਪਾਸੇ ਤੰਬੂ ਚੁੱਕਤੇ, ਤੇ ਤੰਬੂ ਨਿਰੇ ਨਹੀਂ ਚੁੱਕੇ। ਹੈਰਾਨੀ ਦੀ ਗੱਲ ਹੈ ਰਾਣਾ ਜੀ, ਤੰਬੂ ਨਹੀਂ ਚੁੱਕੇ, 135 ਟਰਾਲੀਆਂ ਲੈ ਗਏ ਨੇ ਉਹਨਾਂ ਦੇ। ਦੇਣਾ ਕਿਸਾਨਾਂ ਨੂੰ ਤਾਂ ਕੀ ਸੀ? ਅਸੀਂ ਤੇ ਰੋਜ਼ ਮੰਗਦੇ ਹਾਂ ਕੋਈ ਕਰਜ਼ਾ ਮਾਫ ਕਰੋ ਇਹਨਾਂ ਦਾ, ਇੰਨੀਆਂ ਖੁਦਕਸ਼ੀਆਂ ਹੋ ਰਹੀਆਂ, ਕਰਜ਼ਾ ਕੀ ਕਰ ਰਹੇ? 135 ਟਰਾਲੀਆਂ, ਉਹ ਵੀ ਇਹਨਾਂ ਦੇ ਕੋਈ ਆਦਮੀ ਨੇ, ਨਾਮਵਰ ਬੰਦੇ ਨੇ, ਟਰਾਲੀਆਂ ਲੈ ਗਏ, ਕੋਈ 11 ਕਿਸੇ ਦੇ ਖੜੀ ਕਰ ਲਈਆਂ, 7 ਕਿਸੇ ਦੇ ਖੜੀਆਂ ਕਰ ਲਈਆਂ, ਬਿਸਤਰੇ ਲੈ ਗਏ, ਮੰਜੇ ਲੈ ਗਏ ਚੁੱਕ ਕੇ, ਏਸੀ ਲੈ ਗਏ ਚੁੱਕ ਕੇ, ਉਹਨਾਂ ਦੇ ਚੁੱਲ੍ਹਿਆਂ ਤੱਕ ਚੁੱਕ ਕੇ ਲੈ ਗਏ।
ਬੋਲਣ ਦਿਓ ਇਹਨਾਂ ਨੂੰ।
ਤੋ ਸਾਡੀ ਗੁਜ਼ਾਰਿਸ਼ ਇਹ ਹੈ ਕਿ ਇਹ ਕਿਸ, 2 ਮਿੰਟ ਹੁਣ ਗਲਤ ਕਰ ਲੈ, ਤਾਂ ਕਿਸ ਕਿਸਮ ਦੀ ਇਹ ਗਵਰਨਮੈਂਟ ਹੈ ਕਿ ਨਾ ਕਿਸਾਨ ਇੱਥੇ ਸੇਫ ਹੈ, ਨਾ ਜਵਾਨ ਇੱਥੇ ਸੇਫ ਹੈ।
ਹਾਂਜੀ, ਧਾਲੀਵਾਲ ਸਾਹਿਬ, ਇੱਕ ਮਿੰਟ ਜੀ, ਉਹ ਕੁਝ ਕਹਿਣਾ ਚਾਹੁੰਦੇ?
ਸਰ ਮੈਨੂੰ ਵੇਖੋ, ਜੇ ਤੁਸੀਂ ਸੋਚੋ ਕਿ ਮੈਂ ਗਵਰਨਮੈਂਟ ਦੇ ਸ਼ੋਲੇ ਗਾਊਂਗਾ ਤੇ ਪੋਸੀਬਲ ਹੈ ਨਹੀਂ।
ਨਹੀਂ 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 ਨਹੀਂ, let him
ਤੁਸੀਂ ਇਹ ਬਾਅਦ ਚ ਕਰ ਲਿਓ ਨਾ, don't interrupt ਮੀ।
ਸਰ ਜੀ, ਇੱਕ ਮਿੰਟ, Bajwa ਸਾਹਿਬ ਝੂਠ
ਵੇਖੋ, ਅਸੀਂ
point of
ਬੋਲੀ ਜਾਂਦੇ ਆ।
ਕਿਸੇ ਨੂੰ
ਸਰ, ਸੱਦਿਆ ਸੀ ਕਿ ਕੇਂਦਰ ਸਰਕਾਰ ਨੇ?
order ਕਰ ਲੈ।
ਅਸੀਂ ਕਿ
ਇੱਕ ਮਿੰਟ, ਇੱਕ ਮਿੰਟ ਜੀ, ਸੱਦਿਆ ਸੀ ਕਿ ਕੇਂਦਰ ਸਰਕਾਰ ਨੇ?
ਹਾਂਜੀ,
ਕੇਂਦਰ ਸਰਕਾਰ ਨਾਲ ਗੱਲਬਾਤ ਹੋ ਰਹੀ ਕਿਸਾਨਾਂ ਦੀ, ਪੰਜਾਬ ਸਰਕਾਰ ਨੇ ਨਹੀਂ ਸੱਦਿਆ ਉਹਨਾਂ ਨੂੰ।
ਕਿਹਦੀ? ਚਲੋ ਨਾ ਸਹੀ, ਓਕੇ, ਨਾ ਸਹੀ, ਚਲੋ ਮੇਰੀ ਗੱਲ ਸੁਣ, ਨਾ ਸਹੀ, ਨਾ ਸਹੀ, ਚਲੋ ਕੋਈ
ਤੁਸੀਂ ਕਿਉਂ ਗਲਤ ਕਰ ਰਹੇ ਹੋ? ਤੁਸੀਂ ਜ਼ਿੰਮੇਵਾਰ ਬੰਦੇ ਹੋ।
ਠੀਕ ਹੈ,
ਤੁਸੀਂ ਸਾਡੇ ਕਿਹੜਾ ਬੰਦਾ ਜਿਹਨੇ ਟਰਾਲੀ ਚੁੱਕੀ ਹੈ?
ਚਲੋ ਡਿਟੇਲ। ਅੱਛਾ ਇੱਕ ਮਿੰਟ, ਅੱਛਾ ਚਲੋ ਮੇਰੀ ਹੁਣ ਆਹ ਦੱਸੋ, ਆ ਬਹਿਸ ਹੈ ਜੀ।
ਚਲੋ
ਨਹੀਂ ਨਹੀਂ, ਦੱਸੋ ਨਾ।
ਮੈਂ ਜਵਾਬ ਦੇਣਾ ਨਾ, ਮੈਨੂੰ ਟਾਈਮ ਤੇ ਦਿਓ।
ਨਹੀਂ ਜੀ, ਮੈਂ ਗਲਤ ਨਾ ਨਾ ਬੋਲੋ ਸਰ।
ਚਲੋ ਸੈਂਟਰ ਦੀ ਇੱਕ ਮਿੰਟ, ਤੁਸੀਂ ਆ ਇਸ ਦਿਸ ਦੀ ਵੇਸ
ਸਰ, ਗਲਤ ਕਿਉਂ ਬੋਲਦੇ ਹੋ?
ਚਲੋ, ਇਹਨਾਂ ਨੂੰ ਠੀਕ ਹੈ, ਤੁਹਾਡੀ ਗੱਲ ਆ ਗਈ।
ਕਿਸੇ ਨੂੰ ਇੱਕ ਕੋਈ ਗੱਲ ਕੋਈ ਆ ਗਈ ਧਾਲੀਵਾਲ ਸਾਹਿਬ, ਆ ਗਈ ਗੱਲ, 2 ਮਿੰਟ ਬੈਠੋ।
ਆਪਣਾ ਧਾਲੀਵਾਲ ਸਾਹਿਬ, ਤੁਹਾਡੀ ਗੱਲ ਆ ਗਈ, ਬੈਠੋ।
ਸਪੀਕਰ ਸਾਹਿਬ ਕੇ ਵਿਰੋਧੀ ਧਿਰ ਦਾ ਨੇਤਾ ਸਾਰੇ ਹਾਊਸ ਨੂੰ ਗੁੰਮਰਾਹ ਕਰ ਰਿਹਾ, ਗਲਤ ਬੋਲ ਰਿਹਾ।
ਕੀ ਗੁੰਮਰਾਹ ਕਰ ਰਹੇ ਆ ਜੀ ਤੁਸੀਂ?
ਗੁੰਮਰਾਹ ਬੋਲ ਕਿਹੜੇ ਬੰਦੇ ਸਾਡੇ ਜਿਨ੍ਹਾਂ ਨੇ ਟਰਾਲੀਆਂ ਚੁੱਕੀਆਂ?
2 ਮਿੰਟ ਬੈਠੋ ਸਰ। ਆ ਤੇ ਫਿਰ ਕੋਈ ਤਰੀਕਾ ਹੀ ਨਾ ਹੋਇਆ।
ਇਹ ਤੇ ਸਾਨੂੰ ਆਪਣੀ ਗੱਲ ਕਰਨ ਤੇ ਹੀ ਤੁਸੀਂ ਪਾਬੰਦ ਕਰ ਰਹੇ ਹੋ ਜੀ।
ਨਹੀਂ ਨਹੀਂ, ਗੱਲ ਕਰੋ, ਤੁਸੀਂ ਝੂਠ ਨਾ ਬੋਲੋ।
ਬੈਠੋ।
ਤੁਸੀਂ ਕੰਟਰਡਿਕਟ, ਮੈਂ
ਤੁਸੀਂ ਗੱਲ ਕਰੋ,
ਇੱਕ ਮਿੰਟ।
ਝੂਠ ਨਹੀਂ ਬੋਲ ਰਿਹਾ।
ਝੂਠ ਨਾ ਬੋਲੋ।
ਡਿਟੇਨ ਕਿਹਨੇ ਕੀਤਾ?
ਨਾ ਨਾ,
ਮੰਤਰੀ ਜੀ,
ਡਿਟੇਨ ਕਿਹਨੇ ਕੀਤਾ? ਪੁਲਿਸ ਕੀ
ਤੁਸੀਂ ਗੱਲ ਕਰੋ, ਗੱਲ ਕਰੋ, ਝੂਠ ਨਾ ਬੋਲੋ।
ਮੰਤਰੀ ਜੀ,
ਇੱਕ ਜਿਹੜੀ ਡਿਟੈਂਸ਼ਨ, ਜਿਹੜੀ ਕਿਸਾਨ ਲੀਡਰਾਂ
ਗੱਲ ਕਰੋ, ਝੂਠ ਕਿਉਂ ਬੋਲਦੇ ਹੋ?
ਚੇਅਰ ਨੂੰ ਐਡਰੈਸ ਕੀਤਾ ਜਾਵੇ,
ਦੀ ਡਿਟੈਂਸ਼ਨ ਹੋਈ, ਉਹ ਕਿਹਨੇ ਕੀਤਾ ਡਿਟੇਨ?
ਨਹੀਂ, ਤੁਸੀਂ ਗੱਲ ਕਰੋ ਸਰ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇਹ ਕੋਈ ਹੈ ਤਰੀਕਾ ਜੀ? ਤੁਸੀਂ ਆਪਣੀ ਸਪੀਕਰ ਸਾਹਿਬ ਨਾਲ ਗੱਲ
ਮੰਤਰੀ ਜੀ ਬੈਠੋ,
ਨਹੀਂ ਨਹੀਂ ਨਹੀਂ,
ਕਰੋ। ਸਪੀਕਰ ਸਾਹਿਬ, ਮੇਰੀ ਬੇਨਤੀ ਸੁਣੋ। ਅਸੀਂ ਕਿਸੇ ਨੂੰ, ਇੱਕ ਮਿੰਟ ਯਾਰ, ਅਸੀਂ ਸਰ ਇੱਕ ਮਿੰਟ
ਅਸੀਂ ਨਹੀਂ ਕਹਿੰਦੇ, ਅਸੀਂ ਕਹਿੰਦੇ ਗੱਲ ਕਰੋ, ਝੂਠ ਨਾ ਬੋਲੋ, ਝੂਠ ਨਾ ਬੋਲੋ, ਬਸ ਇੰਨੀ ਗੱਲ ਹੈ।
ਸਰ, ਮੇਰੀ ਇੱਕ ਮਿੰਟ ਸਰ, ਇੱਕ ਮਿੰਟ, ਚਲੋ ਛੱਡੋ ਯਾਰ, 2 ਮਿੰਟ, ਇੱਕ ਮਿੰਟ ਸਰ।
ਹਾਂ।
ਡਿਟੈਂਸ਼ਨ ਕਿਹਨੇ ਕੀਤੀ? ਕਿਸਾਨ ਲੀਡਰ ਫੜੇ ਕਿਹਨੇ? ਕੀ ਸੈਂਟਰ ਦੀ ਫੋਰਸਸ ਨੇ ਫੜੇ ਨੇ? ਪੈਰਾਮਿਲਟਰੀ ਫੋਰਸਸ ਫੜ ਕੇ ਲੈ ਗਈਆਂ? ਡਿਟੇਨ ਤੇ ਤੁਸੀਂ ਕੀਤਾ। ਜੇ ਕਿਸੇ ਨੇ ਤੰਬੂ ਚੁੱਕੇ, ਪੰਜਾਬ ਪੁਲਿਸ ਨੇ ਚੁੱਕੇ ਕਿ ਸੈਂਟਰਲ ਫੋਰਸਸ ਨੇ ਚੁੱਕੇ ਨੇ? ਜੇ ਉੱਥੋਂ ਟਰਾਲੀਆਂ ਖੋਹੀਆਂ ਤਾਂ ਕਿਹਨੇ ਲਈਆਂ ਨੇ? ਜੇ ਉੱਥੋਂ ਤੇ ਏਸੀ ਖੋਲ ਕੇ ਲਿਆ ਤੇ ਕੌਣ ਲੈ ਕੇ ਆਇਆ? ਮੈਂ ਕਿਸੇ ਦਾ ਨਾਂ ਨਹੀਂ ਲਿਆ, ਮੈਂ ਕਿਸੇ ਦਾ ਨਾਂ ਨਹੀਂ ਲਿਆ। ਮੈਂ ਤਾਂ ਤੁਹਾਨੂੰ ਪੁੱਛਣ, ਲੈ ਕੇ ਕੌਣ ਆਇਆ, ਲੈ ਕੇ ਕੌਣ ਆਇਆ?
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਚਲੋ ਇੱਕ ਮਿੰਟ ਸਰ, ਮੈਨੂੰ ਗੱਲ ਕਰ ਲੈਣ ਦਿਓ ਸਰ।
ਜੀ ਹਾਂ,
ਚਲੋ ਨਹੀਂ ਇਹਨਾਂ ਨੂੰ ਪਸੰਦ ਹੀ ਨਾ ਸਹੀ ਜੀ। ਹੁਣ ਸਰ ਮੇਰੀ ਚਲੋ ਨਾ ਸਹੀ, ਰਹਿਣ ਦਿੰਦੇ ਆ। ਕੋਹਲੀ ਸਾਹਿਬ, ਚੱਲ ਸਾਨੂੰ 2 ਮਿੰਟ ਆਪਣੀ ਗੱਲ ਕਰ।
ਕੋਹਲੀ ਸਾਹਿਬ, ਮੈਂ 2 ਮਿੰਟ ਬਾਅਦ ਤੁਹਾਨੂੰ ਮੈਂ ਟਾਈਮ ਦੇਵਾਂਗਾ ਤੁਹਾਨੂੰ ਜੀ। ਹਾਂਜੀ, ਪਲੀਜ਼।
ਤੁਸੀਂ ਕੋਹਲੀ ਸਾਹਿਬ, ਤੁਹਾਡੇ ਤੇ ਤਾਂ ਗੱਲ ਹੀ ਕਿਸੇ ਨੇ ਨਹੀਂ।
ਤੁਸੀਂ ਬਾਜਵਾ ਜੀ ਚੇਅਰ ਨੂੰ ਐਡਰੈਸ ਕਰੋ।
ਹਾਂ ਚਲੋ ਮੈਂ ਤੁਹਾਨੂੰ ਐਡਰੈਸ ਕਰਨਾ। ਕੋਹਲੀ ਸਾਹਿਬ ਦਾ ਤਾਂ ਨਾਂ ਹੀ ਕਿਸੇ ਨੇ ਲਿਆ ਜੀ। ਇਹ ਤੇ ਐਵੇਂ ਕੋਈ ਗੁਆਂਢ ਦੇ ਵਿੱਚ ਕੋਈ ਹੋਣਾ, ਐਵੇਂ ਗੁੱਸਾ ਕਰੀ ਜਾਂਦੇ।
ਤੁਸੀਂ ਦੱਸੋ।
ਅੱਛਾ ਚਲੋ, ਹੁਣ ਦੂਜੀ ਮੇਰੀ ਬੇਨਤੀ ਸਰ ਸੁਣੋ।
ਚਲੋ ਜੀ।
ਆਪਾਂ ਕਿਸਾਨਾਂ ਦੀ ਗੱਲ ਕਰਨੇ। ਪਿੱਛੇ ਝੋਨੇ ਦੇ ਸੀਜ਼ਨ 'ਚ ਤੁਹਾਡਾ ਦਾਸ ਪੰਜਾਬ ਦੇ ਆਲਮੋਸਟ ਮਾਲਵੇ ਵਿੱਚ, ਦੁਆਬੇ ਵਿੱਚ, ਮਾਝੇ ਵਿੱਚ ਆਲਮੋਸਟ ਸਾਰੀਆਂ ਮੰਡੀਆਂ 'ਚ ਮੈਂ ਗਿਆ। ਚੀਫ ਮਿਨਿਸਟਰ ਸਾਹਿਬ ਦੀ ਆਪਣੀ ਮੰਡੀ 'ਚ ਵੀ 20-20, 25-25 ਦਿਨ ਝੋਨਾ ਨਹੀਂ ਚੁੱਕਿਆ ਗਿਆ। ਚਲੋ ਬਾਅਦ 'ਚ ਚੁੱਕਿਆ ਵੀ ਗਿਆ। ਟੋਟਲ ਝੋਨਾ ਜਿਹੜਾ ਸੀ ਐਕਸਪੈਕਟਡ, ਜਿਹਦੀ ਸੀਸੀ ਲਿਮਿਟ ਸੀ, ਉਹ 1,85,000 ਮੈਟ੍ਰਿਕ ਟਨ ਸੀ, ਬਟ ਖਰੀਦ ਆਈ 1,75,000। 200 ਰੁਪਇਆ ਫੀ ਕੁਇੰਟਲ ਦੀ ਲੁੱਟ ਹੋਈ, 200 ਰੁਪਇਆ ਫੀ ਕੁਇੰਟਲ ਦੀ ਲੁੱਟ ਹੋਈ। ਤਾਂ ਤੁਹਾਡੇ deputy commissioners, food and supply ਮਹਿਕਮਾ ਇਨਵੋਲਵਡ ਹੈ ਸਰ ਉਹਦੇ 'ਚ। ਇਹ 3500 ਤੋਂ ਲੈ ਕੇ 4000 ਕਰੋੜ ਰੁਪਇਆ ਕਿਸਾਨਾਂ ਦੀ ਜੇਬ ਚੋਂ ਨਿਕਲਿਆ। ਕਿਰਪਾ ਕਰਕੇ ਇਹਦੇ ਤੇ ਕੋਈ ਕਿਸੇ ਕਿਸਮ ਦੀ ਇੰਡੀਪੈਂਡੈਂਟ ਇਨਕੁਆਇਰੀ ਹੋ ਸਕਦੀ ਕਿ ਕਿਸਾਨਾਂ ਦੀ ਜੇਬ ਚੋਂ 4000 ਕਰੋੜ ਰੁਪਇਆ ਕੱਢ ਕੇ ਕੌਣ ਲੈ ਕੇ ਗਿਆ? ਇਹ ਬੜਾ ਇੱਕ ਸੰਗੀਨ ਮਸਲਾ ਹੈ ਸਰ, ਇਹਦੇ ਬਾਰੇ ਕੋਈ ਵੇਰਵਾ ਗਵਰਨਰ ਸਾਹਿਬ ਦਾ ਹੈ ਨਹੀਂ। ਹੁਣ ਅਗਲੀ ਗੱਲ ਸਰ, ਇਹਦੇ 'ਚ ਮੈਂ ਗੱਲ ਕਰਾਂ ਹੁਣ ਜਿਹੜੀਆਂ ਤੁਹਾਡੀਆਂ ਕੁਝ ਗਾਰੰਟੀ ਸਨ। ਇੱਕ ਗਾਰੰਟੀ ਸੀ ਤੁਹਾਡੀ ਸਰਕਾਰ ਦੀ, ਤੁਹਾਡੀ ਜਮਾਤ ਦੀ, ਆਮ ਆਦਮੀ ਪਾਰਟੀ ਦੇ ਕਨਵੀਨਰ ਸਾਹਿਬ ਦੀ, ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਆਏਗੀ, ਅਸੀਂ 18 ਸਾਲ ਤੋਂ ਉੱਤੇ ਜਿੰਨੀਆਂ ਵੋਟਰ ਔਰਤਾਂ ਨੇ, 2 ਕਰੋੜ ਚੋਂ 1 ਕਰੋੜ ਹੈ, 50% ਪੋਪੂਲੇਸ਼ਨ, 3 ਸਾਲ ਗੁਜ਼ਰ ਗਏ ਨੇ ਅਸ਼ਵਨੀ ਜੀ, 3 ਸਾਲ ਕਿਸੇ ਸਾਡੀ ਮਾਤਾ ਨੂੰ, ਭੈਣ ਨੂੰ, ਬੱਚੀ ਨੂੰ, ਚਲੋ ਤੁਹਾਡੇ ਵੱਲ ਹੋ ਜਾਂਦਾ, ਮੈਂ ਉਧਰ ਨਹੀਂ ਜਾਂਦਾ, ਮੇਰੀ 1100 ਰੁਪਏ ਦਾ ਵਾਅਦਾ ਕੀਤਾ ਸਰ, 3 ਸਾਲ ਹੋ ਗਏ।
ਚੇਅਰ ਨੂੰ ਐਡਰੈਸ ਕਰੋ ਜੀ। ਉਧਰ ਤੁਸੀਂ ਰਹਿਣ।
ਮੈਂ ਫਾਈਨੈਂਸ ਮਿਨਿਸਟਰ ਸਾਹਿਬ ਨੂੰ ਗੁਜ਼ਾਰਿਸ਼ ਕਰੂੰਗਾ, ਬਜਟ ਆਣਾ, ਕੀ ਉਹਦੇ 'ਚ ਕੋਈ ਪ੍ਰੋਵੀਜ਼ਨ ਕੀਤਾ ਉਹਨਾਂ ਦਾ? ਤੁਹਾਡਾ ਇਹ ਵਾਅਦਾ ਸੀ, ਵੋਟਾਂ ਲਈਆਂ, ਸਰਕਾਰ 'ਚ ਬੈਠੇ ਹੋ, 50% ਲੋਕਾਂ ਦੀਆਂ ਬੋਰੇ ਭਰ ਲਏ ਤੁਸੀਂ ਝੂਠ ਬੋਲ ਬੋਲ ਕੇ, ਸਾਈਨ ਕਰਾ ਕਰਾ ਕੇ, ਉਹਨਾਂ ਦੇ ਟੈਲੀਫੋਨ ਐਡਰੈਸ ਲੈ ਲੈ ਕੇ। ਔਰਤਾਂ ਕਿਸੇ ਨੂੰ ਫੋਨ ਨੰਬਰ ਐਡਰੈਸ ਨਹੀਂ ਦਿੰਦੀਆਂ, ਤਾਂ ਵੀ ਕਰਵਾਇਆ ਗਿਆ ਕਿ ਉਹਨਾਂ ਕਿਹਾ ਸ਼ਾਇਦ ਇਸ ਗੱਲੋਂ ਹੀ ਨਾ ਕੰਮ ਰਹਿ ਜੇ। ਪਾਰਲੀਮੈਂਟ ਤੱਕ 1000 ਰੁਪਈਆ ਸੀ, ਜਦੋਂ ਪਾਰਲੀਮੈਂਟ 'ਚ ਪੈਸੇ ਨਹੀਂ ਮਿਲੇ, ਵੋਟਾਂ ਲੈਣ ਦੀ ਲੋੜ ਪਈ, ਕਹਿਤਾ ਚਲੋ ਸਾਡੇ ਕੋਲ ਯਾਰ ਗਲਤੀ ਹੋ ਗਈ, ਹੁਣ ਅਸੀਂ 1100 ਰੁਪਈਆ ਦਿਆ ਕਰਾਂਗੇ। ਉਹ 1100 ਰੁਪਏ ਨੂੰ ਵੀ ਪਾਰਲੀਮੈਂਟ ਹੋਈ ਨੂੰ 8 ਮਹੀਨੇ ਹੋ ਗਏ, ਫੇਰ ਚੁਆਨੀ ਨਹੀਂ। ਅਸੀਂ ਇਹ ਪੁੱਛਣਾ ਚਾਹੁੰਦਾ ਕੀ ਉਹਨਾਂ ਦਾ ਕੋਈ ਪ੍ਰੋਵੀਜ਼ਨ ਕੀਤਾ? ਐਂਡ ਮੈਂ ਇਹ ਵੀ ਗੱਲ ਸਪੀਕਰ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ, ਹੁਣ ਇਹ ਨਹੀਂ ਕਿ ਜਦੋਂ ਮਹੀਨੇ ਦੋ ਰਹਿ ਗਏ 11-1100 ਰੁਪਈਆ ਦੋ, 36,000 ਹਰ ਵੋਟਰ ਜਿਹੜੀ ਪੰਜਾਬ ਦੀ ਸਾਡੀ ਭੈਣ ਮਾਂ ਹੈ, ਉਹ 36,000 ਰੁਪਈਆ ਉਹਦਾ ਹੁਣ ਤੱਕ ਦਾ ਬਕਾਇਆ। It comes to 36,000 crore. 1000 crore ਰੁਪਏ ਦਾ ਮਤਲਬ ਹੈ ਮਹੀਨੇ ਦਾ 12,000, ਸਾਲ ਦਾ, 3 ਸਾਲਾਂ ਦਾ ਮਤਲਬ ਹੈ 36,000 ਕਰੋੜ ਰੁਪਏ। ਨੰਬਰ 2, ਅਗਲੀ ਆ ਗਈ ਹੁਣ ਗੱਲ ਸਰ, ਕੇਜਰੀਵਾਲ ਸਾਹਿਬ ਦਾ ਵਾਅਦਾ ਸੀ ਕਿ ਜਿੱਦਣ ਬਰਗਾੜੀ ਤੇ ਬਹਿਬਲ ਕਲਾਂ, ਜਿਹੜੀ ਹਰ ਪੰਜਾਬੀ ਦੇ ਦਿਲ ਨਾਲ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਕੇਸਿਸ ਨੇ, ਤੁਹਾਡੇ ਆਪਣੇ ਏਰੀਏ ਦੇ ਨੇ, ਮੈਨੂੰ ਪਤਾ ਤੁਹਾਡਾ ਵੀ ਮਨ ਬੜਾ ਚਿੰਤਿਤ ਹੈ, ਦਿਲ ਤੁਹਾਡਾ ਵੀ ਬੜਾ ਦੁਖਦਾ। ਉਹਨਾਂ ਨੇ ਇੱਕੋ ਗੱਲ ਕਹੀ ਸੀ, ਕੁੰਵਰ ਵਿਜੇ ਪ੍ਰਤਾਪ ਸਿੰਘ ਪਤਾ ਨਹੀਂ ਕਿੱਥੇ ਚਲੇ ਗਏ, ਇੱਥੇ ਹੋਣਾ ਚਾਹੀਦਾ ਸੀ। ਉਹਨਾਂ ਨਾਲ ਖੜੇ ਕਰਕੇ ਕਿਹਾ ਸੀ ਕਿ ਮੇਰੇ ਕੋਲ ਕੁੰਵਰ ਵਿਜੇ ਪ੍ਰਤਾਪ ਸਿੰਘ ਹੈ, ਜਿੱਦਣ ਕੋਈ ਇਮਾਨਦਾਰ ਮੁੱਖ ਮੰਤਰੀ ਆਇਆ, 24 ਘੰਟਿਆਂ 'ਚ ਜਿਹੜੀ ਅਸੀਂ ਸਿੱਟ ਬਿਠਾਈ ਹੈ, ਜਿਹਦਾ ਉਹ ਮੈਂਬਰ ਸੀ ਕੁੰਵਰ ਵਿਜੇ ਪ੍ਰਤਾਪ, ਅਸੀਂ ਉਹਨੂੰ ਲਾਗੂ ਕਰਾਵਾਂਗੇ ਤੇ ਸਾਰਿਆਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਕੇ ਜੇਲ੍ਹਾਂ 'ਚ ਦਵਾਵਾਂਗੇ। 3 ਸਾਲ ਬੀਤਣ ਤੋਂ ਬਾਅਦ ਸਰ ਅੱਧੇ ਤੋਂ ਵੱਧ ਕੇਸਿਸ ਪੰਜਾਬ 'ਚੋਂ ਹੁਣ ਯੂਨੀਅਨ ਟੈਰੀਟਰੀ ਚਲੇ ਗਏ। ਗਵਰਨਮੈਂਟ ਨੇ ਕਿਤੇ ਵੀ, ਤੁਹਾਡੇ ਐਡਵੋਕੇਟ ਜਨਰਲ ਨੇ, ਤੁਹਾਡੀ ਗਵਰਨਮੈਂਟ ਨੇ ਕਿਤੇ ਅਪੋਜ਼ ਨਹੀਂ ਕੀਤਾ। ਇਸ ਤੋਂ ਵੱਡੇ ਅਫਸੋਸ ਵਾਲੀ ਗੱਲ ਕੀ ਹੋ ਸਕਦੀ? ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਬੈਠੇ ਨੇ, ਮੈਂ ਤੁਹਾਡਾ ਮਸ਼ਕੂਰ ਆ। 2-2.5 ਸਾਲ ਲਿਲਕੜੀਆਂ ਕੱਢਣ ਤੋਂ ਬਾਅਦ ਉਹਨਾਂ ਨੂੰ 5-7 ਮਿੰਟ ਤੁਸੀਂ ਵੀ ਦੇਤੇ, ਅਸੀਂ ਬਹੁਤ ਤੁਹਾਡੇ ਮਸ਼ਕੂਰ। ਉਹਦੀ ਕੋਈ ਸੁਣਵਾਈ ਉਸ ਵਿਚਾਰੇ ਦੀ ਕੋਈ ਨਹੀਂ ਹੋਈ। ਉਹ ਤਾਂ ਮੈਨੂੰ ਕਹਿੰਦਾ ਰਿਹਾ ਕਿ ਮੈਨੂੰ ਤੇ ਹੋਮ ਮਿਨਿਸਟਰ ਕਿਹਾ ਸੀ ਸਾ ਪ੍ਰਗਟ ਸਿੰਘ ਜੀ, ਕਿ ਮੈਨੂੰ ਕਿਹਾ ਸੀ ਮੈਂ ਹੋਮ ਮਿਨਿਸਟਰ ਤੈਨੂੰ ਲਾਊ, ਤੇਰੇ ਕੋਲ ਕੰਮ ਕਰਾਣਾ ਮੈਂ ਸਾਰਾ, ਡਰੱਗਸ ਵਾਲਾ ਵੀ, ਇਹ ਵੀ, ਉਹ ਵੀ ਕੰਮ ਉੱਥੇ ਦਾ ਉੱਥੇ ਹੀ ਰਹਿ ਗਿਆ। ਹੁਣ ਡਰੱਗ ਫ੍ਰੀ ਸਟੇਟ ਦੀ ਗੱਲ ਕਰ ਲਈਏ। ਕੇਜਰੀਵਾਲ ਸਾਹਿਬ ਦਾ ਕਹਿਣਾ ਸੀ 4 ਮਹੀਨਿਆਂ, ਸੁਖਪਾਲ ਸਿੰਘ ਜੀ, ਡਰੱਗ ਨਹੀਂ ਲੱਭੇਗਾ ਇੱਥੇ 4 ਮਹੀਨਿਆਂ 'ਚ। ਤੇ ਤੁਸੀਂ ਵੇਖੋ 3 ਸਾਲ ਬੀਤ ਗਏ, 3 ਸਾਲ, ਇੱਕ ਮਿੰਟ ਜੀ, 3 ਸਾਲ ਬੀਤਣ ਤੋਂ ਬਾਅਦ ਹੁਣ ਇੱਕੋ ਦਮ ਧਿਆਨ ਆਇਆ ਕਿ ਯਾਰ ਅਸੀਂ ਡਰੱਗਸ ਦਾ ਹੀ ਵਾਅਦਾ ਕਿਸੇ ਨਾਲ ਕੀਤਾ। ਇੱਕ ਮਿੰਟ, 2 ਮਿੰਟ, ਸਾਨੂੰ ਆ ਨਾ ਕਰੋ, ਅੱਛਾ ਬੇਨਤੀ, ਉਹ ਮੇਰੀ ਉਹ ਬਹਿ ਤੇ ਜਾਈਏ, ਉਹ ਮੇਰੀ ਬਹਿ ਆਸਰ ਹੁਣ ਕੋਈ ਗੱਲ ਤੇ ਕਰ ਲੈਣ। ਅਸੀਂ ਹੁਣ ਗਵਰਨਮੈਂਟ ਸਰ ਮੇਰੀ ਬਹਿ ਬਹਿ ਬਹਿ, ਕਾਹਲੇ ਨਹੀਂ ਪਈ, ਕਾਹਲੇ ਨਹੀਂ ਪਈ।
ਬੈਠੋ, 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 ਬੈਠੋ।
ਹੁਣ ਸਰ ਮੇਰੀ ਬੇਨਤੀ ਹੈ, ਇੱਕ ਮੇਰੀ ਬੇਨਤੀ ਹੈ ਸਰ, ਇੱਕ ਮਿੰਟ।
ਚਲੋ ਇੱਧਰ ਤੁਸੀਂ ਚੇਅਰ ਨੂੰ ਐਡਰੈਸ ਕਰੋ।
ਹੁਣ ਕੰਮ ਸ਼ੁਰੂ ਕੀਤਾ, ਅਸੀਂ ਗਵਰਨਮੈਂਟ ਦੀ ਸਪੋਰਟ ਕਰਾਂਗੇ, ਅਸੀਂ ਗਵਰਨਮੈਂਟ ਦੀ ਸਪੋਰਟ ਕਰਾਂ। ਮੇਰੀ ਗੱਲ ਤੇ ਸੁਣ ਲਓ ਯਾਰ, ਸਾਡੀ ਗੱਲ ਤੇ ਸੁਣ ਲਓ ਸਾਡੀ। ਤੁਸੀਂ ਉਹ ਜਿਹਨੇ ਗੁਟਕਾ ਫੜਿਆ ਉਹਨੂੰ ਤੋਰ ਤੇ ਆਨੇ ਵਾਲੀ ਥਾਂ ਤੇ, ਹੁਣ ਤੁਹਾਡੀ ਵਾਰੀ ਵੀ ਆ ਗਈ ਹੈ। ਹਾਂ, ਅੱਛਾ ਹੁਣ ਮੇਰੀ ਗੱਲ ਸੁਣ ਲਓ ਇੱਕ ਮਿੰਟ ਸਰ। ਹੁਣ ਛੋਟੀਆਂ ਮੱਛੀਆਂ ਨੂੰ ਜਿਹੜੇ ਡਰੱਗ ਕੋਈ ਵੇਚਣ ਵਾਲੇ ਨੇ, ਉਹਨਾਂ ਜਿਹੜਾ ਪਿੰਡ ਵੀ ਨਹੀਂ ਰਹਿੰਦਾ। 2 ਮਿੰਟ ਸੇਠ ਸਾਹਿਬ ਬਹਿ ਜਾਓ। ਸਰ, ਜਿਹੜੇ ਜਿਹੜੇ ਡਰੱਗ ਵੇਚਣ ਵਾਲੇ ਨੇ, ਜਿਹੜਾ ਪਿੰਡ ਵੀ ਨਹੀਂ ਰਹਿੰਦਾ, ਜਿੱਥੇ ਕੋਈ ਕੱਟਾ ਵੱਛਾ ਬੰਨਿਆ ਨੇ, ਉਸ ਹਵੇਲੀ ਦੇ ਇੱਕ ਇੱਕ ਕਮਰੇ ਨੂੰ ਢਾਈ ਜਾਂਦੇ। ਜਿੱਥੇ ਕੋਈ ਰਹਿੰਦਾ ਨਹੀਂ, ਉਸ ਕੱਟੇ ਵੱਛੇ ਦੀ ਹਵੇਲੀ ਨੂੰ ਢਾਈ ਜਾਂਦੇ। ਮੈਂ ਪੁੱਛਣਾ ਚਾਹੁੰਦਾ ਸਰ, ਇੱਕ ਏਆਈਜੀ ਤੁਹਾਡੀ ਸਰਕਾਰ ਨੇ ਕੱਢਿਆ, ਰਾਜਜੀਤ ਸਿੰਘ ਉਹਦਾ ਨਾਂ ਹੈ, ਭਗੌੜਾ ਵੀ ਤੁਹਾਡੀ ਸਰਕਾਰ ਨੇ ਕਰਾਇਆ। ਉਹ ਮੈਨੂੰ ਦੱਸੋ, ਉਹ ਮੈਨੂੰ ਦੱਸੋ, ਉਹ ਬਹਿ ਜਾ ਯਾਰ, ਬਹਿ ਜਾਓ ਇੱਕ ਮਿੰਟ, ਗੱਲ ਮੈਂ ਕਰ ਰਿਹਾ।
ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ ਐਡਰੈਸ ਕਰੋ।
ਤੁਸੀਂ ਉਹਨਾਂ ਦਾ ਘਰਾਂ ਨੂੰ ਤੁਸੀਂ
ਇੱਕ ਮਿੰਟ। ਹਾਂ ਮੰਤਰੀ ਜੀ, ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ,
ਜੇ ਕਿ ਹੱਕ 'ਚ ਤੁਸੀਂ ਦੱਸੋ, ਹੱਕ ਦੇ ਖਿਲਾਫ ਜੇ?
ਉਹ ਸਾਨੂੰ ਗੱਲ ਤੇ ਕਰ ਲੈਣ ਦਿਓ ਆਪਣੀ।
ਉਹ ਗੱਲ ਤੁਸੀਂ ਗਲਤ ਕਰ ਰਹੇ ਹੋ।
ਤੁਸੀਂ ਹੁਣ ਮੈਂ ਇਹਨੂੰ ਪੁੱਛ ਕੇ ਕਰਨਾ ਹੀ ਹੈ, ਮੈਂ ਇਹਨਾਂ ਨੂੰ ਪੁੱਛ ਕੇ ਕਰਨੀ ਹੈ,
ਤੁਸੀਂ ਪਹਿਲਾਂ ਆਪਣਾ ਪੋਜੀਸ਼ਨ ਕਲੀਅਰ ਕਰੋ। ਤੁਸੀਂ ਆਪਣੀ ਪੋਜੀਸ਼ਨ,
ਧਾਲੀਵਾਲ ਸਾਹਿਬ ਇੱਧਰ
ਮੈਂ ਤੁਹਾਨੂੰ ਪੁੱਛ ਕੇ
ਸਪੀਕਰ ਸਾਹਿਬ,
ਚੇਅਰ ਨੂੰ ਐਡਰੈਸ ਕਰੋ।
ਸਰ। ਦੂਜੀ
ਇੱਕ ਮਿੰਟ, ਉਹਨੇ ਗੱਲ, ਇੱਕ ਮਿੰਟ,
ਇਹਨਾਂ ਕੋਲ ਪੋਜੀਸ਼ਨ ਕਲੀਅਰ ਕਰੋ।
ਸਰ ਕੀ ਇਹਨਾਂ ਕੋ ਪੁੱਛਣਾ ਐ ਤਾਂ ਫਿਰ ਕਿਸੇ ਨੇ ਕੋਈ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂ ਧਾਲੀਵਾਲ ਸਾਹਿਬ ਦੱਸੋ। ਬੈਠੋ, ਬੈਠੋ ਜੀ।
ਇੱਕ ਬੇਨਤੀ ਸੁਣ ਮੈਨੂੰ।
ਬਾਜਵਾ ਜੀ, ਜੀ
Let me, I am on my feet. He is nobody to interrupt me, sir. I am the leader of the opposition.
ਜੀ ਜੀ, please, Please, please.
Number 1 sir, ਮੈਨੂੰ ਦੱਸੋ, ਰਾਜਜੀਤ ਸਿੰਘ ਦਾ ਉਹਦਾ ਘਰ ਨਹੀਂ ਲੱਭਾ ਪੰਜਾਬ ਪੁਲਿਸ ਨੂੰ? ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਉਣ ਵਾਲਾ ਤੁਹਾਡਾ ਡੀਐਸਪੀ ਹੈ ਗੁਰਸ਼ੇਰ ਸਿੰਘ, ਉਹਦੀਆਂ ਕੋਠੀਆਂ ਨੇ, ਉਹਦੇ ਪੰਪ ਨੇ, ਕੀ ਗੱਲ ਉਹਨਾਂ ਦੇ ਘਰ ਤੇ ਪੰਪ ਨਹੀਂ ਲੱਭੇ ਢਾਣ ਵਾਸਤੇ? ਤੁਹਾਨੂੰ ਆ ਹੀ ਰਹਿ ਗਏ ਜਿਨ੍ਹਾਂ ਦੇ ਕੋਈ ਨਾਮੋ ਨਿਸ਼ਾਨ ਨਹੀਂ ਉਹਨਾਂ ਦਾ। ਇਹ it is all cosmetic, it is all cosmetic exercise.
Dhaliwal Sahib, Kuldeep Dhaliwal ji,
ਇਹ ਨਿਰਾ ਕਾਸਮੈਟਿਕ ਐਕਸਰਸਾਈਜ਼ ਹੈ ਸਰ।
ਬਾਕੀ ਆ ਬਾਜਵਾ ਸਾਹਿਬ, ਸਰਕਾਰ 'ਚ 2 ਸਾਲ ਬਾਕੀ ਆ, ਕਿਉਂ ਘਬਰਾਉਂਦੇ ਹੋ?
ਸੋ ਇਹ
ਸਭ ਦੇ ਖਿਲਾਫ ਕਾਰਵਾਈ ਹੋਊਗੀ, ਸਭ ਦੇ ਖਿਲਾਫ ਕਾਰਵਾਈ ਹੋਊਗੀ, ਕਰਾਂਗੇ, ਸਭ ਦੇ ਖਿਲਾਫ ਕਾਰਵਾਈ ਕਰਾਂਗੇ।
ਉਹ ਸਾਨੂੰ ਘਬਰਾਹਟ ਕਿਹੜੀ ਗੱਲ ਦੀ ਯਾਰ? ਬਹਿ ਜਾ, ਬਹਿ ਜਾ, ਉਹ ਬਹਿ ਜਾ ਫਿਰ, ਬਹਿ ਜਾ, ਬਹਿ ਜਾ, ਬਹਿ। ਉਹ ਇੱਕ ਮਿੰਟ ਸਰ, ਉਹ ਇੱਕ ਮਿੰਟ ਮੇਰੀ ਸਰ, ਬਹਿ ਜਾ, ਬਹਿ
ਸਾਥੀ, ਸਭ ਦੇ ਖਿਲਾਫ ਕਾਰਵਾਈ ਕਰਾਂਗੇ।
ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਜਾ। ਮੈਨੂੰ ਇਹ ਡਰ ਹੈ, ਮੈਨੂੰ ਇਹ ਡਰ ਹੈ ਕਿਸੇ ਹੋਰ ਤੇ ਕਾਰਵਾਈ ਹੋਏ ਨਾ ਹੋਏ, ਇਹਨੂੰ ਨਾ ਕਦੇ ਡ੍ਰੌਪ ਕਰ ਦੇਣ।
ਜੀ ਬਾਜਵਾ ਜੀ,
ਮੈਨੂੰ ਇਹ ਡਰ ਹੈ ਜਿਸ ਤਰ੍ਹਾਂ ਲੱਗੇ ਨੇ ਡ੍ਰੌਪ ਕਰਨ, ਕਦੇ ਇਹਨੂੰ ਨਾ ਵਿਚਾਰੇ ਨੂੰ ਸੁੱਟ ਦੇਣ, ਹੋਰ ਤੇ ਕਾਰਵਾਈ ਕਿਸੇ ਤੇ ਹੋਣੀ ਕਿ ਨਹੀਂ।
ਚੇਅਰ ਨੂੰ ਐਡਰੈਸ ਕੀਤਾ ਜਾਵੇ। ਬਾਜਵਾ ਸਾਹਿਬ, ਚੇਅਰ ਨੂੰ ਐਡਰੈਸ ਜੀ, ਇੱਧਰ ਆਓ ਜੀ।
ਹਾਂਜੀ ਚਲੋ ਮੈਂ ਤੁਹਾਡੇ ਵੱਲ ਹੋ ਜਾਂਦਾ। ਹੁਣ EMPLOYEES ਦੀ ਗੱਲ ਕਰੀਏ, ਇੰਨੀ ਝੂਠੀ ਸਰਕਾਰ ਵੀ ਹੋ ਸਕਦੀ ਸਰ? ਵੋਟਾਂ ਲੈਣ ਵਾਸਤੇ ਗੁਜਰਾਤ ਦੇ ਵਿੱਚ ਤੇ ਵੋਟਾਂ ਲੈਣ ਵਾਸਤੇ ਹਿਮਾਚਲ 'ਚ, on the eve of elections ਤੁਸੀਂ ਆਪਣੇ EMPLOYEES ਨੂੰ ਓਲਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰੋ। ਨੋਟੀਫਿਕੇਸ਼ਨ ਹੋਈ ਨੂੰ 1.5 ਸਾਲ ਹੋ ਗਿਆ। ਅਸੀਂ ਹਰਿਆਣੇ ਵਿੱਚ, ਅਸੀਂ ਹਿਮਾਚਲ 'ਚ ਇੰਪਲੀਮੈਂਟ ਕਰਤੀ, ਅਸੀਂ ਰਾਜਸਥਾਨ 'ਚ ਇੰਪਲੀਮੈਂਟ ਕਰਤੀ, ਅਸੀਂ ਛੱਤੀਸਗੜ੍ਹ 'ਚ ਕਰਤੀ। ਉਹ ਦੇਣ ਲੈਣ ਨੂੰ ਕੁਝ ਵੀ ਨਹੀਂ।
ਵੋਟਾਂ ਲੈਣ ਨੂੰ ਓਲਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰਨ ਤੋਂ ਬਾਅਦ nothing has come out of it. ਵੇਤਨ ਅਜੇ 12% ਦੇਣ ਵਾਲੇ ਪਤਾ ਨਹੀਂ ਕਿੱਦਾਂ ਦੇਣੇ ਨੇ, ਉਹਦੀ ਇੰਤਜ਼ਾਰ ਕਰ ਲੈਂਦੇ। ਮੈਂ ਫਿਰ ਅਗਲੀ ਗੱਲ ਕਹਿਣਾ ਚਾਹੁੰਦਾ ਸੀ, ਇਹਨਾਂ ਦੇ ਕਨਵੀਨਰ ਸਾਹਿਬ ਨੇ ਇਹ ਗੱਲ ਕਹੀ ਜਦੋਂ ਪੁੱਛਿਆ ਕਿਸੇ ਨੇ ਕਿ ਕੇਜਰੀਵਾਲ ਸਾਹਿਬ, ਕਰਜ਼ਾ ਬੜਾ ਹੈ ਪੰਜਾਬ ਦੇ ਸਿਰ ਤੇ, ਸਰਕਾਰ ਤੁਸੀਂ ਕਹਿੰਦੇ ਹੋ ਤਬਦੀਲ ਕਰਕੇ ਲੈ ਕੇ ਆਣੀ ਹੈ, ਸਰਕਾਰ ਚਲਾਓਗੇ ਕਿਸ ਤਰ੍ਹਾਂ? ਉਹ ਕਹਿਣ ਲੱਗਾ, ਮੈਂ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਰਿਹਾ, ਪੈਸਿਆਂ ਦਾ ਕਿੱਥੋਂ ਕੱਢ ਕੇ ਲਿਆਣੇ ਨੇ, ਰੈਵਨਿਊ ਕਲੈਕਸ਼ਨ ਤੇ ਮੇਰਾ ਮੇਨ ਫੋਰਟੇ ਹੈ, ਇਹ ਮੇਰਾ ਕੰਮ ਹੈ। ਉਹਨਾਂ ਪੁੱਛਿਆ ਦੱਸੋ, ਕਹਿਣ ਲੱਗੇ ਜੀ ਪੰਜਾਬ ਦਾ ਅੱਜ ਤੋਂ 3 ਸਾਲ ਪਹਿਲੇ ਬਜਟ ਸੀ 1,70,000 ਕਰੋੜ। ਉਹਨੇ ਕਿਹਾ ਇਹਦੇ ਵਿੱਚ ਚੋਰੀ ਬੜੀ ਹੁੰਦੀ ਹੈ, ਮੈਂ 40% ਚੋਰੀ ਛੱਡ ਲਓ, 20% ਇਹਦੀ ਲੀਕੇਜ ਘਟਾ ਦਾਂਗਾ। ਮੈਂ ਇਸ ਬਜਟ ਦੇ ਵਿੱਚੋਂ ਘੱਟ ਤੋਂ ਘੱਟ 34,000 ਕਰੋੜ ਰੁਪਈਆ ਕੱਢ ਕੇ ਪੰਜਾਬ ਦੇ ਵਿਕਾਸ ਵਾਸਤੇ ਹਰ ਸਾਲ ਦਿਆ ਕਰੂੰਗਾ। 20,000 ਕਰੋੜ ਉਹਨਾਂ ਕਿਹਾ ਮੈਂ ਤਿੰਨ ਦਰਿਆਵਾਂ ਦੀ ਮਾਈਨਿੰਗ ਵਿੱਚੋਂ, ਕਿਉਂਕਿ congress ਕਹਿੰਦੇ 350 ਕਰੋੜ ਹੀ ਸਾਲ ਦਾ ਦਿੰਦੀ ਸੀ, ਮੈਂ 20,000 ਕਰੋੜ ਰੁਪਈਆ ਦਿਆ ਕਰੂੰਗਾ ਤੁਹਾਨੂੰ ਸਾਲ ਦਾ। 3 ਸਾਲ ਬੀਤਣ ਤੋਂ ਬਾਅਦ ਸਪੀਕਰ ਸਾਹਿਬ, 60,000 ਕਰੋੜ ਦੀ ਜਗ੍ਹਾ ਤੇ ਟੋਟਲ ਤੁਹਾਡੀ ਇਹ ਸਰਕਾਰ ਦੇ ਪੱਲੇ ਦੇ 900 ਕਰੋੜ ਰੁਪਈਆ ਦਿੱਤਾ 3 ਸਾਲ। ਮੈਂ ਪੁੱਛਣਾ ਚਾਹਨਾ, 59,100 ਕਰੋੜ ਰੁਪਈਆ ਕਿੱਥੇ ਹੈ, ਕਿਹਦੀ ਜੇਬ 'ਚ ਗਿਆ? ਤੁਹਾਡੇ ਆਪ ਕਨਵੀਨਰ ਸਾਹਿਬ ਨੇ ਕਿਹਾ ਸੀ 34,000 ਕਰੋੜ ਬਣਦਾ, 1,02,000 ਕਰੋੜ ਉਹ ਕਿੱਥੇ ਗਿਆ ਉਹਦਾ ਸਾਨੂੰ ਦੱਸੋ। ਤੇ ਕਰਜ਼ਾ ਕਿਹਾ ਸੀ ਕੇਜਰੀਵਾਲ ਸਾਹਿਬ ਨੇ, 1 ਰੁਪਏ ਦਾ ਮੈਂ ਕਰਜ਼ਾ ਨਹੀਂ ਚੁੱਕੂੰਗਾ, ਤੇ ਹੁਣ ਜਾਖੜ ਸਾਹਿਬ 1,20,000 ਕਰੋੜ ਦਾ ਕਰਜ਼ਾ ਚੜਾ। ਇਸ ਸਾਲ ਦੇ ਅਖੀਰ ਤੱਕ ਤਕਰੀਬਨ 3,75,000 ਤੇ ਪਹੁੰਚ ਜਾਣਾ। ਤੁਸੀਂ ਗਵਰਨਰ ਸਾਹਿਬ ਨੂੰ ਕਹਿੰਦੇ ਆ ਪੋਥਾ ਦਿੱਤਾ, ਗਵਰਨਰ ਸਾਹਿਬ ਵਿਚਾਰੇ ਪੜ੍ਹ ਕੇ ਸੁਣਾਉਣ ਵੀ ਕੀ ਜੀ, ਤਾਂ ਹੀ ਹਿੰਦੀ 'ਚ ਬੋਲਦੇ ਰਹੇ ਕਿ ਪੰਜਾਬੀ ਤੇ ਸਾਨੂੰ ਸਮਝ ਆ ਜਾਣੀ, ਹਿੰਦੀ 'ਚ ਬੋਲੋ ਸ਼ਾਇਦ ਸਮਝ ਕਿਸੇ ਨੂੰ ਨਾ ਆਏ। ਹਿੰਦੀ ਪਹਿਲੀ ਵਾਰ ਹਿੰਦੀ ਬੋਲਣ ਨੂੰ ਲਾਤੇ। ਹੁਣ ਅਗਲੀ ਗੱਲ ਮੈਂ ਤੁਹਾਡੇ ਨਾਲ ਪੁੱਛਣਾ ਚਾਹੁੰਦਾ ਆ, ਹੁਣੇ ਇੱਥੇ ਜ਼ਿਕਰ ਕਰ ਰਿਹਾ ਸੀ ਮੇਰਾ ਇੱਕ ਭਰਾ, ਇਹੋ ਜਿਹੀਆਂ ਖੂਬਸੂਰਤ ਪਾਲਿਸੀਆਂ ਮਾਨ ਸਾਹਿਬ ਲਿਆਏ ਨੇ।
ਦੇਖੋ ਬਾਜਵਾ ਜੀ, ਸੰਵਿਧਾਨ ਪਰਮਿਟ ਕਰਦਾ ਜਿਹੜੀਆਂ ਭਾਸ਼ਾਵਾਂ ਨੂੰ, ਮੇਰਾ ਖਿਆਲ ਉਹਨਾਂ ਤੇ ਆਪਾਂ ਨੂੰ ਨਹੀਂ ਕਰਨਾ ਚਾਹੀਦਾ ਜੀ।
ਹਾਂਜੀ, ਹਾਂ, ਮੈਂ ਸਰ ਮੰਨ ਲਿਆ, ਤੁਸੀਂ ਐਵੇਂ ਗੁੱਸੇ ਹੋ ਗਏ ਹੋ, ਠੀਕ ਹੈ, ਮੈਂ ਸਰ ਮੈਂ ਗਲਤੀ ਮੰਨਦਾ, ਤੁਸੀਂ ਜੋ ਕਹਿੰਦੇ ਤੁਸੀਂ ਤੇ ਕਹਿੰਦੇ ਹੀ ਸੱਚ ਹੋ ਹਰ ਗੱਲ।
ਪਲੀਜ਼ ਆਓ ਜੀ। ਜੀ ਪਲੀਜ਼,
ਹੁਣ ਮੈਂ ਡਿਵੋਟੀਜ਼ ਦੀ ਗੱਲ ਕਰਨਾ, ਡਿਪੋਰਟੀਜ਼ ਦੀ, ਮੇਰੀ ਡਿਪੋਰਟੀਜ਼ ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਪਤਾ।
ਤਾਂਹੀਓ ਟਾਈਮ ਲੈ ਜਾਂਦੇ ਤੁਸੀਂ, ਤੁਹਾਡੀ ਅਪਰੋਚ ਠੀਕ ਹੈ ਜੀ। ਹਾਂ, ਹੁਣ
ਹੁਣ ਮੇਰੀ ਇੱਕ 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 ਮਿੰਟ, ਹੁਣ ਉਹ ਕੋਈ ਗੱਲ ਨਹੀਂ ਯਾਰ, ਡਿਪੋਰਟੀਜ਼ ਦੀ ਮੈਂ ਗੱਲ ਸਰ ਕਰਨ ਲੱਗਾ।
ਬੁਲਾਓ।
ਹੁਣ ਇੱਥੇ ਗੱਲ ਹੋ ਰਹੀ ਸੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਕਰਾ, ਵਾਰੇ ਵਾਰੇ ਜਾਈਏ ਜੀ, ਕਹਿੰਦੇ ਸਾਡੀ ਪਾਲਿਸੀ ਕਾਰਨ ਬਾਹਰਲੇ ਦੇਸ਼ਾਂ 'ਚ।
ਸੋ ਪੰਜਾਬ ਵਿਧਾਨ ਸਭਾ ਦੀ ਕਾਰਵਾਈ ਹੈ ਜਿੱਥੇ ਕਿ ਜਾਰੀ, ਕਾਫੀ ਹੰਗਾਮੇਦਾਰ ਹੈ ਸੈਸ਼ਨ, ਜਿੱਥੇ ਕਿ ਮੁੱਦੇ ਨੂੰ ਲੈ ਕੇ, ਪੰਜਾਬ ਦੇ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਜਾ ਰਹੀ ਹੈ, ਜਿੱਥੇ ਕਿ ਕੁਲਦੀਪ ਸਿੰਘ ਧਾਲੀਵਾਲ ਵੀ ਬੋਲੇ ਤੇ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਵੀ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਸੋ ਸਦਨ ਦੀ ਜਿਹੜੀ ਕਿ ਕਾਰਵਾਈ ਉਹ ਜਾਰੀ ਹੈ। ਪੰਜਾਬ ਵਿਧਾਨ ਸਭਾ ਦੇ ਬਜਟ ਇਜਲਾਸ ਦਾ ਅੱਜ ਦੂਸਰਾ ਦਿਨ ਹੈ ਤੇ ਕਾਰਵਾਈ ਹੈ ਜਿਹੜੀ ਕਿ ਉਹ ਲਗਾਤਾਰ ਜਾਰੀ ਹੈ। ਸਵੇਰ ਤੋਂ ਹੀ ਬਜਟ ਸੈਸ਼ਨ ਹੈ ਜਿਹੜਾ ਕਿ ਉਹ ਸ਼ੁਰੂ ਹੋਇਆ।